ਕਿ ਜਿਹੜਾ ਇਹ ਚਿੱਟੇ ਵਾਲਾ ਨਸ਼ਾ ਹੈ, ਪੰਜਾਬ ਨੂੰ ਬਹੁਤ ਵੱਡਾ ਇਹਦਾ ਲੌਸ ਲੱਗ ਰਿਹਾ। ਅੱਜ ਸਾਡੇ ਪਿੰਡ ਵੀ ਇੱਕ 18-20 ਸਾਲ ਦਾ ਮੁੰਡੇ ਦੀ ਮੌਤ ਟੀਕਾ ਲਾਉਣ ਕਰਕੇ ਹੋ ਗਈ ਹੈ।
ਨਸ਼ੇ ਦੀ ਮੰਨ ਲਾ ਵੀ ਜਾਂ ਤਾਂ ਕੋਈ ਗਲਤ ਲੱਗ ਗਿਆ ਟੀਕਾ ਜਾਂ ਵੀ ਬਸ ਨਸ਼ੇ ਦੇ ਕਾਰਨ ਹੀ ਮੌਤ ਹੋ ਗਈ।
ਸੀ। ਮਾਂ ਤੂੰ ਪੈਸੇ ਲੈ ਲੈ ਮੈਥੋਂ, ਮਾਂ ਤੂੰ ਨਾ ਜਾਇਆ ਕਰ, ਤੇਰਾ ਆਪਰੇਸ਼ਨ ਹੋਇਆ। ਹਾਏ ਹਾਏ, ਮੇਰਾ ਪੁੱਤ ਮੈਥੋਂ ਪਾਸੇ ਨਹੀਂ ਸੀ ਜਾਂਦਾ, ਮੇਰੇ ਕੋਲੇ ਬੈਠ ਨਾ ਮਾਂ ਸਬਜ਼ੀ ਚੀਰੇਂਗੀ ਤਾਂ ਮੇਰੇ ਕੋਲੇ ਬਹਿ ਕੇ ਚੀਰ ਲਾ। ਏ ਨੀ ਪੱਟ ਕੇ ਲੈ ਗਈਆਂ। ਹਾਏ, ਪਤਾ ਨਹੀਂ ਕੀ ਜੂਸ ਦਾ ਬਹਾਨਾ ਬਣਾਇਆ, ਮੈਨੂੰ ਅੱਖੀ ਘੱਟਾ ਪਾਤਾ।
ਕੀ ਹੋਇਆ ਕੀ ਸੀ ਜੀ ਸਾਰਾ ਜੀ?
ਹਾਏ ਹਾਏ ਵੇ ਭਾਈ, ਉਹਦੇ ਡੈਡੀ ਦਾ ਬਲੱਡ ਘਟਿਆ ਸੀਗਾ, ਉਦੋਂ ਸਾਰੇ ਇਕੱਠੇ ਹੋ ਗਏ। ਆਦਮੀ ਜੂਸ ਲਿਆ, ਹੱਥ ਜਿਹਾ ਲਾ ਕੇ ਠਾ ਕੇ ਲੈ ਗਈ ਉਹ ਬੁੜੀ ਜਿਹੜੀ ਦਾ ਮੁੰਡਾ ਸੀ। ਐ ਮਗਰ ਮੁੰਡਾ ਲੰਘ ਗਿਆ। ਮੈਂ ਆਪਦੇ ਐ ਬਗਾ ਨੂੰ ਆਖਿਆ, ਸਤਵਿੰਦਰ ਦੇ ਡੈਡੀ ਨੂੰ, ਵੀ ਇਹਨਾਂ ਦਾ ਗੱਲੂ ਲੰਘ ਗਿਆ ਮਗਰ, ਸਤਵਿੰਦਰ ਨੂੰ ਨਾ ਚੜਾ ਲਏ ਮੋਟਰਸਾਈਕਲ ਤੇ। ਜਦੋਂ ਨੂੰ ਇਹ ਗਿਆ, ਉਦੋਂ ਨੂੰ ਗੱਲੂ ਇਹਦਾ ਫੋਨ ਫੜੀ ਖੜਾ ਸੀਗਾ, ਮਗਰ ਇਹ ਭੱਜ ਗਿਆ। ਵਕੀਲ ਫੋਨ ਫੜੀ ਖੜਾ ਸੀ ਗੱਲੂ। ਇਹਨੇ ਆਖਿਆ ਵੀ ਆਹ ਡੈਡੀ ਆ ਗਿਆ, ਨਾਲ ਤੁਰਦਾ ਸੀ। ਆਦਾ ਨਹੀਂ, ਮੇਰੇ ਮੋਟਰਸਾਈਕਲ ਤੇ ਫੇਰ ਚੜ ਜਾ। ਆਏ ਵਧੀਆ ਆਇਆ। ਮੈਨੂੰ ਤਾਂ ਮੰਮੀ ਰੋਟੀ ਪਕਾ ਲਾ, ਮੈਂ ਰੋਟੀ ਪਕਾਉਣ ਲੱਗੀ, ਪਾਣੀ ਰੱਖਿਆ ਆ ਅੰਦਰ, ਰੋਟੀ ਖਾਂਦਾ। ਪਤਾ ਨਹੀਂ ਇੱਕ ਮਿੰਟ ਚ ਹੀ ਬਾਈ ਕੀ ਹੋ ਗਿਆ, ਮੇਰਾ ਤਾਂ ਘਰ ਪੱਟਤਾ। ਮੈਂ ਕਿੱਥੋਂ ਪਾਲੂੰਗੀ ਆਪਦਾ ਪੁੱਤ? ਏ ਨਾ ਮੈਂ ਉਧਰ ਜੋਗੀ ਨਾ ਉਧਰ ਜੋਗੀ, ਸਾਨੂੰ ਤਾਂ ਕਮਲੇ ਕਰਤਾ। ਏ ਅਸੀਂ ਉਹਨਾਂ ਨੂੰ ਐਂ ਕਹਿ ਦਿੰਦੇ ਹੁੰਦੇ ਸਾਂ ਵੀ ਵੰਨ ਸਵੰਨੀ ਦੇ ਚਿੱਟੇ ਵਾਲੇ ਲਿਆ ਕੇ ਤੁਸੀਂ ਕੋਠਿਆਂ ਤੇ ਚੜਾ ਦਿੰਦੇ ਆ, ਸਾਡੇ ਤਾਂ ਖਾਤੀ ਪੈ ਗਏ। ਮੈਂ ਵਕੀਲ ਨੂੰ ਆਖਿਆ ਵੀ ਮੈਂ ਕਿਹਾ ਆਪਾਂ ਨੂੰ ਪੱਟ ਦੇਣਗੇ ਤਾਂ ਐਂ ਕੀ ਕਰ ਦੇਣਗੇ? ਮੈਂ ਕਿਹਾ ਨਾ ਆਖਿਆ ਕਰ। ਏ ਜੱਤੋ ਪੈਰ ਗਲੀਆਂ 'ਚ ਚਿੱਟਾ ਵੇਚਦਾ ਹੀ ਤੁਰਿਆ ਫਿਰਦਾ ਸੀ। ਏ ਏ ਮੈਂ ਏ ਨਹੀਂ ਜੀ, ਇਹਦੇ ਕੋਲੋਂ ਨਹੀਂ ਮਿਲਿਆ ਗਾ।
ਕੋਈ ਸਮਾਨ ਵੀ ਮਿਲਿਆ ਸੀ ਇਹਦੇ ਕੋਲੇ ਜੀ ਕੁਛ?
ਇਹਦੇ ਕੋਲ ਤਾਂ ਕੱਲੀ ਸਿਰੰਜ ਪਈ ਸੀ, ਪਤਾ ਨਹੀਂ ਇਹਨੇ ਕਿੱਥੇ ਲਾਈ ਬਾਂਹ ਤੇ ਵੀ ਵੱਲ ਨਹੀਂ ਸੀਗਾ ਜਦੋਂ ਲਾਉਣ ਦਾ। ਦੱਸ ਕੇ ਘੱਲਿਆ ਹੋਣਾ ਉਹਨਾਂ ਨੇ ਕਿ ਕੀ, ਉਹਨੂੰ ਪਤਾ ਹੀ ਨਹੀਂ ਸੀਗਾ ਵਿਚਾਰੇ ਨੂੰ। ਐ ਭੋਲੇ ਪੰਛੀ ਪੱਟਿਆ ਗਿਆ ਸੀ। ਪੈਸੇ ਦੇ ਦਿੰਦੇ ਉਹਨਾਂ ਨੂੰ, ਪੈਸਿਆਂ ਦਾ ਲਾਲਚ ਸੀ ਵੱਟਣ ਦਾ।
ਕਿੰਨੇ ਕੁ ਚਿਰ ਤੋਂ ਲਾਉਂਦਾ ਆ ਰਿਹਾ ਜੀ?
ਏ ਬਾਈਕ ਬਾਹਰ ਹੀ ਨਹੀਂ ਸੀ ਜਾਂਦਾ, ਘਰੇ ਹੁੰਦਾ ਸੀ। ਇਹ ਕੱਲਾ ਜੂਸ ਲੈਣ ਗਿਆ ਬਸ, ਮਗਰ ਉਹ ਉੱਪਰ ਪਿਆ, ਬੁੜੀ ਉੱਠ ਖੜੀ ਹੱਥ ਜਿਹਾ ਲਾ ਕੇ ਉਹਨਾਂ ਦੀ। ਐ ਮੈਂ ਐ ਐ ਦੋਸ਼ੀਆਂ ਨੂੰ ਮੇਰੇ ਸਾਹਮਣੇ ਕੀਤਾ ਜਾਵੇ, ਮੈਂ ਗੋਲੀ ਮਾਰ ਦੂੰਗੀ ਵੀਰੇ ਆਪ ਹੀ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਜਿਹੜੇ ਵੇਚਦੇ ਨੇ?
ਮੈਂ ਜੇਲ੍ਹ ਕੱਟ ਲੂ, ਮੈਂ ਗੋਲੀ ਮਾਰ ਦੂੰ, ਮੇਰੇ ਸਾਹਮਣੇ ਕਰ ਦਿਓ। ਮੇਰਾ ਤਾਂ ਘਰ ਪੱਟਤਾ ਉਹਨਾਂ ਨੇ। ਜਦੋਂ ਜਦੋਂ ਮੇਰਾ ਪੱਟਤਾ ਵੀਰੇ, ਮੈਂ ਕੀ ਕਰੂੰਗੀ? ਅਸੀਂ ਤਾਂ ਕਮਲੇ ਹੋ ਗਏ ਦੋਵੇਂ ਜਣੇ, ਸਾਡਾ ਤਾਂ ਘਰ ਖਾਲੀ ਹੋ ਗਿਆ। ਮੇਰਾ ਪੁੱਤ ਬਾਹਲਾ ਸਿਆਣਾ ਸੀ, ਐ ਇਕੱਲਾ ਹੀ ਸੀ ਵੀਰੇ, ਮੇਰੇ ਨਾਲ ਰੋਟੀ ਖਾਂਦਾ।
ਇਕੱਲਾ ਹੀ ਸੀ ਜੀ?
ਐ ਮੰਮੀ ਆਪਾਂ ਇਕੱਠੇ ਰੋਟੀ ਖਾਵਾਂਗੇ, ਇਕੱਠੇ ਚਾਹ ਪੀਵਾਂਗੇ। ਐ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀਰੇ ਮੈਂ ਹੀ ਲੁੱਟੀ ਪੱਟੀ ਜਾਊਂਗੀ। ਮੈਂ ਮਗਰ ਹੀ ਉੱਠ ਕੇ ਤੁਰ ਪੈਂਦੀ ਜੇ ਮੈਨੂੰ ਇਸ ਕਹਾਣੀ ਦਾ ਪਤਾ ਹੁੰਦਾ। ਆਏ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਘਟਨਾ ਹੋਈ ਹੈ ਤੁਹਾਡੇ?
ਸਤਿ ਸ਼੍ਰੀ ਅਕਾਲ ਬਾਈ ਜੀ। ਘਟਨਾ ਤਾਂ ਬਾਈ ਜੀ ਬਹੁਤ ਮੰਦਭਾਗੀ ਹੈ, ਕਿਉਂਕਿ ਜਿਹੜਾ ਇਹ ਚਿੱਟੇ ਵਾਲਾ ਨਸ਼ਾ ਹੈ, ਪੰਜਾਬ ਨੂੰ ਬਹੁਤ ਵੱਡਾ ਇਹਦਾ ਲੌਸ ਲੱਗ ਰਿਹਾ। ਅੱਜ ਸਾਡੇ ਪਿੰਡ ਵੀ ਇੱਕ 18-20 ਸਾਲ ਦਾ ਮੁੰਡੇ ਦੀ ਮੌਤ ਟੀਕਾ ਲਾਉਣ ਕਰਕੇ ਹੋ ਗਈ ਹੈ, ਕਿਉਂਕਿ ਛੋਟੇ ਛੋਟੇ ਜਵਾਕ ਇਸ ਦਲਦਲ 'ਚ ਫਸੀ ਜਾਂਦੇ ਆ। ਪਤਾ ਨਹੀਂ ਤਾਂ ਕੋਈ ਇੱਕ ਮਿੰਟ।
ਚਰਨਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਤੁਹਾਡਾ ਕੀ ਲੱਗਦਾ ਸੀ ਉਹ ਮੁੰਡਾ, ਕਿਸ ਤਰ੍ਹਾਂ ਹੋਈ ਹੈ ਡੈਥ ਜੀ?
ਉਹ ਲੱਗਦਾ ਤਾਂ ਮੇਰਾ ਭਤੀਜਾ ਹੈ, ਮੇਰੇ ਮਾਮੇ ਦੇ ਮੁੰਡੇ ਦਾ ਮੁੰਡਾ। ਹਾਂ, ਤੇ ਨਸ਼ੇ ਦੀ ਮੰਨ ਲਾ ਵੀ ਜਾਂ ਤਾਂ ਕੋਈ ਗਲਤ ਲੱਗ ਗਿਆ ਟੀਕਾ ਜਾਂ ਵੀ ਬਸ ਨਸ਼ੇ ਦੇ ਕਾਰਨ ਹੀ ਮੌਤ ਹੋ ਗਈ ਸ਼ਾਇਦ।
ਕਿੰਨੇ ਕੁ ਚਿਰ ਤੋਂ ਕਰਦਾ ਰਿਹਾ ਸੀਗਾ ਜੀ ਉਹ ਨਸ਼ਾ?
ਹੁਣ ਸਾਨੂੰ ਤਾਂ ਪਤਾ ਹੁਣ ਹੀ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਪਹਿਲਾਂ ਕਰਦਾ ਹੈ। ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਨਸ਼ਾ ਕਰਦਾ ਸੀ ਸਾਡੇ।
ਹੂੰ।
ਹਾਂ।
ਵਿਆਹੁਣ ਦੀ ਉਮਰ ਚ ਬਈ ਹਨਾ?
ਹਾਂ ਬਈ, ਵਿਆਹੁਣ ਦੀ ਉਮਰ ਸੀ ਜਮਾਂ। ਹੁਣ ਇਹਦੇ ਵਿੱਚ ਵੀ ਐ ਸੀਗਾ ਵੀ ਸਾਕ ਕਰਦੇ ਹੀ ਫਿਰਦੇ ਸੀ ਇਸੀ ਗੱਲ।
ਚੱਲੀ ਜਾਂਦੀ ਸੀ ਗੱਲਬਾਤ ਹੈਂ।
ਹਾਂ ਹਾਂ ਹਾਂ,
ਕਿੰਨੇ ਬੱਚੇ, ਕਿੰਨੇ ਨਾਲ ਭੈਣ ਭਰਾ ਕਿੰਨੇ?
ਕੱਲਾ ਹੀ ਸੀ ਮੁੰਡਾ।
ਹੋਰ ਦੱਸਿਆ ਕਿ ਦੱਸਦਾ ਨਹੀਂ ਘਰੇ ਕੋਈ ਨਸ਼ਾ ਕਿੱਥੋਂ ਲਿਆਂਦਾ ਕੁਛ ਕਿਸ ਤਰ੍ਹਾਂ ਕੋਈ?
ਬਈ ਉਹ ਤਾਂ ਹੁਣ ਇਹਨਾਂ ਦੇ ਪਿੰਡ ਵਾਲਿਆਂ ਨੂੰ ਤਾਂ ਪਤਾ ਹੋ ਸਕਦਾ, ਮੈਨੂੰ ਤਾਂ ਕੋਈ ਪਤਾ ਨਹੀਂ ਵੀ। ਆਂਢ ਗੁਆਂਢ ਤਾਂ ਤੁਹਾਨੂੰ ਪਤਾ ਹੀ ਹੈ, ਦੱਸੀ ਜਾਂਦੇ ਫਿਰ।
ਤੇ ਕੋਈ ਕਿਸੇ ਤੇ ਸ਼ਿਕਾਇਤ ਵੀ ਕੀਤੀ ਹੈ ਬਈ, ਲਿਖਾਇਆ?
ਸ਼ਿਕਾਇਤ ਇਹਨਾਂ ਨੇ ਕਰੀ ਆ ਬਈ।
ਕਰੀ ਹੋਈ ਹੈ?
ਹੂੰ।
ਠੀਕ ਹੈ ਬਈ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਅਜੀਤ ਸਿੰਘ ਜੀ।
ਉਹ ਜੀ, ਕੀ ਮਾਮਲਾ ਕੀ ਹੈ ਜਿਹੜਾ ਇਹ ਤੁਹਾਡੇ?
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੀ, ਸਤਵਿੰਦਰ ਸਿੰਘ ਪੁੱਤਰ ਵਕੀਲ ਸਿੰਘ ਦੀ ਵੀ ਡੈਥ ਹੋ ਗਈ ਹੈ 26 ਸੱਤਾਂ 'ਚ। ਉਹਦੀ ਜਾਂਚ ਕਰ ਰਹੇ ਹਾਂ ਸਾਰਾ, ਅਸੀਂ ਪੜਤਾਲ ਕਰ ਰਹੇ ਹਾਂ ਉਹਦੀ।
ਤੇ ਪਰਿਵਾਰ ਨੇ ਕੋਈ ਸ਼ਿਕਾਇਤ ਵਗੈਰਾ ਦਿੱਤੀ ਹੋਈ ਜੀ?
ਹਾਂਜੀ, ਉਹ ਮੁਕੱਦਮਾ ਦਰਜ ਕੀਤਾ ਜੀ। ਵੈਸੇ ਉਹ ਜੋ ਉਹਦੇ 'ਚ ਹੋਊਗਾ, ਬਾਅਦ ਦੇ ਵਿੱਚ ਅਫਸਰਾਂ ਦੇ ਹੁਕਮ ਮੁਤਾਬਕ ਤੁਹਾਨੂੰ ਪਤਾ ਲੱਗੇਗਾ।
ਤੇ ਕਿਸੇ ਤੇ ਆਰੋਪ ਵਗੈਰਾ ਵੀ ਲਾਇਆ ਪਰਿਵਾਰ ਵਾਲਿਆਂ ਨੇ?
ਹਾਂਜੀ, ਉਹਨਾਂ ਨੇ ਗੁਆਂਢੀ ਸੀਗਾ ਜੀ ਉਹਨਾਂ ਦਾ, ਦਵਿੰਦਰ ਸਿੰਘ ਜੀ।
ਕੀ ਆਰੋਪ ਕੀ ਲਗਾਇਆ ਜੀ?
ਉਹ ਕਹਿੰਦੇ ਵੀ ਉਹਦੇ ਨਾਲ ਰਹਿੰਦਾ ਸੀ ਮੁੰਡਾ ਨੂੰ, ਉਹ ਲੈ ਕੇ ਗਿਆ ਸੀ ਸਾਡੇ ਨੂੰ ਜੀ।
ਤੇ ਵਜ੍ਹਾ ਕੀ ਸੀ, ਕੋਈ ਪਤਾ ਲੱਗਿਆ ਜੀ?
ਵਜ੍ਹਾ ਤਾਂ ਉਹਨਾਂ ਦੇ ਬਿਆਨ ਮੁਤਾਬਕ ਹੀ ਹੈ ਜੀ। ਉਹ ਕਹਿੰਦੇ ਵੀ ਇਹ ਸਾਡੇ ਮੁੰਡੇ ਦੇ ਨਾ ਕੋਈ ਟੀਕਾ ਟੂਕਾ ਲਾਤਾ ਜੀ, ਦਵਾਈ ਤੇ ਕੋਈ ਠੀਕ।